ਧੰਨਵਾਦ ਜੀ, ਧੰਨਵਾਦ ਜੀ, ਮਿਹਰਬਾਨੀ ਸਾਰੇ ਹੀ ਸੁਣਨ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਢਿੱਲੋਂ ਸਾਹਿਬ, ਜਿਹੜੀ ਮੇਨ ਖਬਰ ਹੈ ਇਸ ਟਾਈਮ ਆ ਰਹੀ ਹੈ, ਉਹਨੂੰ ਕੋਈ ਨਹੀਂ ਸੀ ਜਾਣਦਾ ਪਹਿਲਾਂ। ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਉਦੋਂ ਹੀ ਨਾਮ ਮਸ਼ਹੂਰ ਹੋਇਆ ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ। ਲਾਰੈਂਸ ਬਿਸ਼ਨੋਈ ਨੂੰ ਤੇ ਇਹਨਾਂ ਜਵਾਈਆਂ ਵਾਂਗੂ ਸਾਂਭਿਆ ਹੋਇਆ ਗੁਜਰਾਤ ਦੇ ਵਿੱਚ, ਤੇ ਗੋਲਡੀ ਬਰਾੜ ਪਹਿਲਾਂ ਕੈਨੇਡਾ 'ਚ ਸੀ, ਫਿਰ ਕਿਹਾ ਗਿਆ ਜੀ America ਭੱਜ ਗਿਆ। ਉਸ ਤੋਂ ਬਾਅਦ ਭਗਵੰਤ ਮਾਨ ਹੋਣਾ ਨੇ ਉਹਨਾਂ ਨੂੰ ਅਰੈਸਟ ਕਰ ਲਿਆ, ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਵੀ ਕਰ ਦਿੱਤੀ, ਪਰ ਸਾਰਾ ਝੂਠ ਨਿਕਲਿਆ, ਗੱਪ। ਹੁਣ ਖਬਰ ਇਹ ਆਈ ਆ America ਤੋਂ ਵੀ ਗੋਲਡੀ ਬਰਾੜ ਦਾ America ਦੇ ਵਿੱਚ ਕਤਲ ਹੋ ਗਿਆ ਕਿ ਇਹ ਵੀ ਸਿਰਫ ਇੱਕ ਡਰਾਮਾ ਹੀ ਹੈ ਜੀ?
ਦੇਖੋ, ਇਹਦਾ ਅਸਲ ਨਾਂ ਹੈਗਾ ਜੀ ਸਤਵਿੰਦਰ ਸਿੰਘ
ਜੀ।
ਮੁਕਤਸਰ ਦਾ ਜੰਮਪਲ ਹੈ, ਮੁਕਤਸਰ ਦਾ ਰਹਿਣ ਵਾਲਾ। ਇਹਦੇ ਫਾਦਰ ਪੁਲਿਸ ਦੇ ਵਿੱਚ ਇੱਕ ਅਫਸਰ ਹੁੰਦੇ ਸੀ, ਮੇਰੇ ਖਿਆਲ ਮੁਤਾਬਕ ਸਬ ਇੰਸਪੈਕਟਰ ਜਾਂ ਇੰਸਪੈਕਟਰ ਹੋਣਗੇ
ਜੀ।
ਬਦਕਿਸਮਤੀ ਸਾਡੀ ਇਹ ਹੈ ਪੰਜਾਬ ਦੀ ਕਿ ਪੰਜਾਬ ਦੇ ਵਿੱਚ ਬੜੇ ਹੋਣਹਾਰ ਮੁੰਡੇ, ਬੜੇ ਉਦਮੀ ਔਰ ਕੁਝ ਵੀ ਕਰਨ ਵਾਲੇ ਮੁੰਡੇ ਪੈਦਾ ਹੁੰਦੇ ਆ। ਸਾਡੀ ਇਸ ਧਰਤੀ ਦੀ ਇਹ ਤਸ਼ੀਰ ਹੈ, ਇਸ ਤਸ਼ੀਰ ਦੇ ਵਿੱਚੋਂ ਯੋਧੇ ਸੂਰਮੇ ਪੈਦਾ ਹੁੰਦੇ ਹੈ। ਪਰ ਜਦੋਂ ਅਸੀਂ ਉਹਨਾਂ ਦੀ ਤਾਕਤ ਨੂੰ, ਉਹਨਾਂ ਦੀ ਐਨਰਜੀ ਨੂੰ, ਉਹਨਾਂ ਦੀ ਵਿਦਵਤਾ ਨੂੰ ਠੀਕ ਪਾਸੇ ਨਾ ਲੈ ਕੇ ਜਾਵਾਂਗੇ ਤੇ ਉਹ ਗਲਤ ਪਾਸੇ ਨੂੰ ਜਾਣਗੇ, ਤੇ ਉਦੋਂ ਹਾਲਾਤ ਇਹ ਪੈਦਾ ਹੁੰਦੇ ਹੈ।
ਜੀ।
ਜੇ ਆਪਾਂ ਪੰਜਾਬ ਦੇ ਵਿੱਚ ਦੇਖੀਏ ਤਾਂ ਇਹ ਪਿਛਲੇ ਦਿਨਾਂ ਦੇ ਵਿੱਚ ਦੋ ਮੁੰਡਿਆਂ ਦੀ ਚਰਚਾ ਹੁੰਦੀ ਹੈ।
ਜੀ।
ਇੱਕ ਇਹ ਗੋਲਡੀ ਬਰਾੜ ਸੀ, ਦੂਜਾ ਜਿਹੜਾ ਜੈਪਾਲ ਭੁੱਲਰ, ਜਿਨ੍ਹਾਂ ਨੂੰ ਆਪਾਂ ਕਹਿੰਦੇ ਗੈਂਗਸਟਰ ਬਣੇ। ਜੈਪਾਲ ਭੁੱਲਰ ਦੇ ਪਿਤਾ ਨੂੰ ਹੁਣ ਅਕਾਲੀ ਦਲ ਅੰਮ੍ਰਿਤਸਰ ਨੇ ਦਿੱਤੀ ਹੈ ਟਿਕਟ ਫਿਰੋਜ਼ਪੁਰ ਤੋਂ ਚੋਣ ਲੜਨ ਲਈ ਪਾਰਲੀਮੈਂਟ ਦੀ। ਪਿਛਲੇ ਦਿਨਾਂ ਦੇ ਵਿੱਚ ਚੰਦੀ ਸਾਹਿਬ ਉਹ ਬਠਿੰਡੇ ਆਇਆ ਸੀ, ਉਹਨੇ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਮੈਂ ਕਿਉਂ ਪੋਲਿਟਿਕਸ ਦੇ ਵਿੱਚ ਆਇਆ।
ਜੀ।
ਉਹ ਬੰਦੇ ਦੀ ਧਾਹ ਨਿਕਲਦੀ ਸੀ ਜਦੋਂ ਬੋਲਦਾ ਸੀ। ਉਹ ਕਹਿੰਦਾ ਮੈਂ ਵੀ ਪੁਲਿਸ ਦੇ ਵਿੱਚ ਰਿਹਾ, ਮੈਂ ਪੁਲਿਸ ਦਾ ਕਰਮਚਾਰੀ ਰਿਹਾ, ਬੜਾ ਵੱਡਾ ਅਫਸਰ ਤਾਂ ਵਿਚਾਰਾ ਨਹੀਂ ਰਿਹਾ, ਪਰ ਕਹਿੰਦਾ ਮੈਂ ਆਪਦੀ ਜ਼ਿੰਦਗੀ ਦੇ ਦੌਰਾਨ ਦੇਖਿਆ ਕਿ ਸਾਡਾ ਬੇੜਾ ਗਰਕ ਕਰਤਾ ਨਸ਼ਿਆਂ ਨੇ।
ਜੀ।
ਨਸ਼ਿਆਂ ਦੀ ਵਜ੍ਹਾ ਕਾਰਨ ਬੱਚੇ ਜਿਹੜੇ ਹੈਗੇ ਆ ਉਹ ਡੀਰੇਲ ਹੁੰਦੇ ਆ, ਕੋਈ ਕਿਸੇ ਪਾਸੇ ਨੂੰ ਚਲਾ ਜਾਂਦਾ, ਕੋਈ ਕਿਸੇ ਪਾਸੇ ਨੂੰ ਚਲਾ ਜਾਂਦਾ। ਜਦੋਂ ਸੇਧ ਨਹੀਂ ਮਿਲਦੀ ਤੇ ਫਿਰ ਉਹ ਗੈਂਗਸਟਰ ਬਣਦੇ ਆ। ਗੱਲ ਤੁਹਾਡੀ ਠੀਕ ਹੈ ਕਿ ਗੋਲਡੀ ਬਰਾੜ ਸਤਵਿੰਦਰ ਨੂੰ ਕੋਈ ਨਹੀਂ ਜਾਣਦਾ ਸੀ, ਲੇਕਿਨ ਜਦੋਂ ਸਿੱਧੂ ਮੂਸੇਵਾਲੇ ਦਾ ਮੁੰਡਾ, ਉਹ ਵੀ ਬੜੀ ਉੱਭਰਦੀ ਸ਼ਖਸੀਅਤ ਸੀ, ਤੇ ਉਹਦੇ ਮਰਨ ਤੋਂ ਬਾਅਦ ਉਹਦੀ ਕੀਮਤ ਦਾ ਪਤਾ ਲੱਗਿਆ ਕਿ ਉਹਦੀ ਪਾਪੂਲੈਰਿਟੀ ਦੁਨੀਆ ਦੇ ਵਿੱਚ ਕਿੰਨੀ ਸੀ।
ਜੀ।
ਉਹਦਾ ਜਦੋਂ ਕਤਲ ਹੋਇਆ ਤੇ ਉਸ ਕਤਲ ਦੀ ਜ਼ਿੰਮੇਵਾਰੀ ਇਸ ਬੰਦੇ ਨੇ ਲਈ ਸੀ। ਉਹ ਤੋਂ ਬਾਅਦ ਗੋਲਡੀ ਬਰਾੜ ਦਾ ਨਾਂ ਹੋਇਆ।
ਜੀ।
ਹੁਣ ਸਵਾਲ ਇਹ ਪੈਦਾ ਹੁੰਦਾ, ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਸੀ ਗੱਲ ਉੱਥੇ ਚਲੀ ਜਾਂਦੀ ਹੈ ਕਿ ਇਹਨਾਂ ਦਾ ਰਫੜ ਪਿਆ ਕਿਉਂ? ਅਸਲ ਦੇ ਵਿੱਚ ਗੋਲਡੀ ਬਰਾੜ ਦਾ ਇੱਕ ਕਜ਼ਨ ਸੀ, ਚਾਚੇ ਦਾ ਪੁੱਤ, ਜਿਹਦਾ ਨਾਂ ਸੀ ਗੁਰਲਾਲ ਬਰਾੜ। ਉਹ ਚੰਡੀਗੜ੍ਹ ਪੜ੍ਹਦਾ ਹੁੰਦਾ ਸੀ।
ਜੀ।
ਚੰਡੀਗੜ੍ਹ ਪੜ੍ਹਦਾ ਹੁੰਦਾ, ਉਹ ਸਟੂਡੈਂਟਸ ਯੂਨੀਵਰਸਿਟੀ ਜਿਹੜੀ ਹੈ, ਸਟੂਡੈਂਟਸ ਯੂਨੀਅਨ ਪੰਜਾਬ ਯੂਨੀਵਰਸਿਟੀ, ਜਿਹਨੂੰ ਸੂਪੋ ਕਹਿੰਦੇ ਹੈ, ਸੂਪੋ ਦਾ ਉਹ ਲੀਡਰ ਸੀ।
ਔਰ ਉੱਥੇ ਉਹਦੀ ਨੇੜਤਾ ਹੋ ਗਈ ਇਹਦੇ ਨਾਲ, ਲਾਰੈਂਸ ਬਿਸ਼ਨੋਈ ਦੇ ਨਾਲ। ਲਾਰੈਂਸ ਬਿਸ਼ਨੋਈ ਵੀ ਅਬੋਹਰ ਦਾ ਜੰਮਪਲ ਹੈ। ਇਹ ਇੱਧਰਲੇ ਪਿੰਡਾਂ ਦੇ ਹੋ ਜਾਂਦੇ ਆਮ ਤੌਰ ਤੇ, ਆਪਾਂ ਜੇ ਬਾਹਰ ਵਿਦੇਸ਼ਾਂ 'ਚ ਵੀ ਚਲੇ ਜਾਈਏ, ਗਰਾਈਂ ਹੁੰਦੇ ਆ, ਪਿੰਡਾਂ ਦੇ ਹੁੰਦੇ, ਉਹਨਾਂ ਨਾਲ ਥੋੜੀ ਨੇੜਤਾ ਹੋ ਜਾਂਦੀ ਹੈ। ਇਸ ਤਰ੍ਹਾਂ ਇਹਨਾਂ ਦੀ ਨੇੜਤਾ ਹੁੰਦੀ ਰਹੀ ਤੇ ਉਹ ਨੇੜਤਾ ਹੁੰਦਿਆਂ ਹੁੰਦਿਆਂ ਜਿਵੇਂ, ਕਿਉਂਕਿ ਜਦੋਂ ਠੀਕ ਤੁਹਾਨੂੰ ਕੋਈ ਸਟੂਡੈਂਟ ਮੂਵਮੈਂਟ ਦੇ ਵਿੱਚ ਲੀਡਰ ਪੈਦਾ ਹੁੰਦੇ ਹੈ, ਉਹਨਾਂ ਨੂੰ ਜੋ ਠੀਕ ਤਰੀਕੇ ਦੇ ਨਾਲ ਐਜੂਕੇਸ਼ਨ ਨਾ ਮਿਲੇ, ਕੋਈ ਵਿਚਾਰਧਾਰਾ ਨਾ ਹੋਵੇ, ਤੇ ਫਿਰ ਬੰਦੇ ਡੀਰੇਲ ਹੋ ਜਾਂਦੇ ਆ, ਲੀਹ ਤੋਂ ਗੱਡੀ ਲਹਿ ਜਾਂਦੀ ਹੈ। ਮੇਰੇ ਯਾਦ ਹੈ, ਤੁਸੀਂ ਵੀ ਦੇਖਿਆ ਹੋਣਾ ਵੀ ਆਪਾਂ ਜਿਹੜੀ ਪੁਰਾਣੀ ਲੀਡਰਸ਼ਿਪ ਤੇ ਨਿਗਾਹ ਮਾਰੀਏ, ਚਰਚਿਤ ਲੀਡਰ ਜਿਨ੍ਹਾਂ ਦਾ ਨਾਂ ਲੋਕ ਲੈਂਦੇ ਹੈ, ਚਲੋ ਬਾਹਲੇ ਪੁਰਾਣੇ ਲੀਡਰ ਵੱਡਿਆਂ ਨੂੰ ਛੱਡ ਦਈਏ, ਆਪਾਂ ਆਪਣੇ ਸਮੇਂ ਦੇ ਲਾ ਲਓ, ਵੀਰ ਦਵਿੰਦਰ ਸਿੰਘ ਦਾ ਨਾਂ ਲੈਂਦੇ ਆ ਲੋਕ, ਯਾਰ ਵੀ ਬੜਾ ਸਿਆਣਾ ਬੰਦਾ ਸੀ। ਜਗਮੀਤ ਬਰਾੜ ਦਾ ਲੋਕ ਨਾਂ ਲੈਂਦੇ ਆ, ਹੋਰ ਕਈ ਸਾਰੇ ਲੋਕਾਂ ਦਾ ਨਾਂ ਲੈਂਦੇ ਆ, ਜਿਨ੍ਹਾਂ ਚ ਮਨੀਸ਼ ਤਿਵਾੜੀ ਵੀ ਆ ਗਿਆ, ਵੀ ਸਟੂਡੈਂਟ ਮੂਵਮੈਂਟ ਚੋਂ ਆਇਆ ਹੋਇਆ। ਇਸੇ ਤਰੀਕੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਆਪਾਂ ਦੇਖੀਏ ਤਾਂ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਵਰਗੇ ਬੰਦੇ ਜਿਹੜੇ, ਇਹ ਵੀ ਸਟੂਡੈਂਟ ਮੂਵਮੈਂਟ ਚੋਂ ਆਏ ਸੀ। ਉਦੋਂ ਚੰਨੀ ਸਾਹਿਬ ਜ਼ਮਾਨਾ ਇਹ ਹੁੰਦਾ ਸੀ ਕਿ ਇਹਨਾਂ ਲੋਕਾਂ ਨੂੰ ਇਹ ਬਕਾਇਦਾ ਜਿਹੜੇ ਇਹ All India Sikh Students Federation ਦੇ ਵਿੱਚੋਂ ਆਏ ਸੀ, ਭਰਤੀਆਂ ਹੁੰਦੀਆਂ ਸੀ, ਭਰਤੀ ਹੋਣ ਤੋਂ ਬਾਅਦ ਕੈਂਪ ਲੱਗਦੇ ਹੁੰਦੇ ਸੀ ਗਰਮੀਆਂ 'ਚ, ਪਹਾੜਾਂ 'ਚ ਕੈਂਪ ਜਾਂਦੇ, ਉੱਥੇ ਧਾਰਮਿਕ ਸਿੱਖਿਆ ਦਿੱਤੀ ਜਾਂਦੀ, ਪੋਲੀਟੀਕਲ ਸਿੱਖਿਆ ਦਿੱਤੀ ਜਾਂਦੀ, ਉੱਥੇ ਜੀਵਨ ਜਾਚ ਦੱਸੀ ਜਾਂਦੀ, ਉਹ ਠੀਕ ਪਾਸੇ ਨੂੰ ਪੈਂਦੇ ਸੀ। ਇਸੇ ਤਰੀਕੇ ਕਾਂਗਰਸ ਪਾਰਟੀ ਵੱਲੋਂ National Students Union of India ਵਗੈਰਾ, ਉਹ ਆਪਣੀ ਵਿਚਾਰਧਾਰਾ ਤੋਂ ਉਹਨਾਂ ਨੂੰ ਜਾਣੂ ਕਰਵਾਉਂਦੀ। ਸੇਮ ਪੋਜੀਸ਼ਨ ਆਪਾਂ ਦੇਖੀਏ ਤਾਂ ਖੱਬੇ ਪੱਖੀ ਪਾਰਟੀਆਂ, ਜਿਨ੍ਹਾਂ ਨੂੰ ਕਮਿਊਨਿਸਟ ਜਾਂ ਨਕਸਲਵਾਦੀ ਪਾਰਟੀਆਂ ਕਹਿ ਦਿੰਦੇ ਆ, ਉਹਨਾਂ ਦੀਆਂ ਜਥੇਬੰਦੀਆਂ PSU, AISF, SFI, ਅੱਜ ਵੀ ਜੇ ਆਪਾਂ ਦੇਖੀਏ ਦਿੱਲੀ ਯੂਨੀਵਰਸਿਟੀ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀ, ਉੱਥੇ ਉਹਨਾਂ ਦੀ ਤੂਤੀ ਬੋਲਦੀ ਹੈ। ਉੱਥੇ ਵਿਚਾਰਧਾਰਕ ਤੌਰ ਦੇ ਉੱਤੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ। ਲੇਕਿਨ ਸਾਡੀ ਪੰਜਾਬ ਦੀ ਬਦਕਿਸਮਤੀ ਹੋਈ ਕਿ ਪੰਜਾਬ ਦੇ ਵਿੱਚ ਇੱਕ ਸਮਾਂ ਇਹੋ ਜਿਹਾ ਆਇਆ ਜਦੋਂ ਇਹਨਾਂ ਜਥੇਬੰਦੀਆਂ ਦੀ ਉਹ ਬੁੱਕਤ ਘਟ ਗਈ ਤੇ ਹੋਰ ਪਾਸੇ ਨੂੰ ਤੁਰ ਪਈਆਂ। ਮਿਸਾਲ ਦੇ ਤੌਰ ਤੇ ਆਪਾਂ All India Sikh Students Federation ਦੀ ਗੱਲ ਕਰਦੇ ਹਾਂ, ਇਹਦੀ ਜਗ੍ਹਾ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀ ਲੈ ਆਏ SOI, Student Organisation of India. ਤੇ ਸਟੂਡੈਂਟ ਆਰਗੇਨਾਈਜੇਸ਼ਨ ਆਫ ਇੰਡੀਆ ਦੇ ਵਿੱਚ ਜਿਹੋ ਜਿਹੇ ਲੋਕ ਆਏ, ਆਪਾਂ ਨੂੰ ਪਤਾ ਹੀ ਹੈ ਵੀ ਉਹ ਘੋਨੇ ਮੋਨੇ ਮੇਰੇ ਵਰਗੇ ਨਸ਼ੇ ਪੱਤੇ ਵਾਲੇ, ਸਭ ਕੁਝ ਪ੍ਰਵਾਨ ਸੀ। ਰੈਲੀਆਂ ਹੁੰਦੀਆਂ ਤੇ ਗੱਡੀਆਂ ਦੇ ਵਿੱਚ ਤੇਲ ਪਾਓ ਜੀ, ਉਹਨਾਂ ਨੂੰ ਨਸ਼ੇ ਪੱਤੇ ਵਾਸਤੇ ਪੈਸੇ ਦੇ ਦਿਓ। ਆ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਣਾ, ਬਠਿੰਡੇ ਦੇ ਵਿੱਚ ਇੱਕ ਯੂਥ ਰੈਲੀ ਹੋਈ ਸੀ, ਬੀਬੀ ਹਰਸਿਮਰਤ ਕੌਰ ਬਾਦਲ ਆਈ ਸੀ, ਪਰ ਉਹਦੇ ਆਉਣ ਤੋਂ ਪਹਿਲਾਂ ਹੀ ਕੁਰਸੀਆਂ ਚੱਲੀਆਂ, ਕਿਰਪਾਨਾਂ ਚੱਲੀਆਂ, ਉੱਥੇ ਬੁਰਾ ਹਾਲ ਤੇ ਬੈਂਕੇ ਦਿਹਾੜੇ ਹੋ ਗਏ। ਇਹ ਸਾਰੇ ਲੋਕ ਜਿਹੜੇ ਇਹੋ ਜਿਹੇ ਹੁੰਦੇ ਆ, ਉਹਨਾਂ ਨੂੰ ਫਿਰ ਉਹ ਨਸ਼ਿਆਂ ਪੱਤਿਆਂ ਦੇ ਨਾਲ ਭੀੜਾਂ ਦੇ ਵਿੱਚ ਜਦੋਂ ਆਪਾਂ ਤਬਦੀਲ ਕਰ ਦਿੰਦੇ ਹਾਂ, ਸਿਰਾਂ ਤੋਂ ਕੰਮ ਲੈਣ ਦੀ ਬਜਾਏ ਜਦੋਂ ਆਪਾਂ ਉਹਨਾਂ ਨੂੰ ਭੀੜਾਂ 'ਚ ਲੈ ਜਾਂਦੇ ਤੇ ਉਦੋਂ ਇਹੋ ਜਿਹਾ ਕੁਝ ਹੁੰਦਾ ਹੈ। ਜਿਹੜਾ ਇਹ ਗੁਰਲਾਲ ਬਰਾੜ ਸੀ, ਗੁਰਲਾਲ ਜਿਹੜਾ ਸੀਗਾ ਇਹਦਾ ਭਰਾ, ਤੇ ਗੁਰਲਾਲ ਦਾ ਹੋ ਗਿਆ ਕਤਲ।
ਕਤਲ ਕੀਤਾ ਇੱਕ ਗੁਰਲਾਲ ਪਹਿਲਵਾਨ ਨੇ। ਗੁਰਲਾਲ ਬਰਾੜ ਦਾ ਕਤਲ ਕਹਿੰਦੇ ਕਰਨ ਦੇ ਵਿੱਚ ਗੁਰਲਾਲ ਪਹਿਲਵਾਨ ਸੀ। ਉਹ ਯੂਥ ਕਾਂਗਰਸ ਦਾ ਲੀਡਰ ਹੁੰਦਾ ਸੀ, ਫਰੀਦਕੋਟ ਦਾ ਹੁੰਦਾ ਸੀ। 1994 ਦੇ ਵਿੱਚ ਇਹ Goldy Brar ਜਿਹੜਾ ਪੈਦਾ ਹੋਇਆ ਔਰ ਜਦੋਂ ਕਜ਼ਨ ਮਾਰਿਆ ਜਾਵੇ ਤੇ ਇਹਨੂੰ ਇੰਨੀ ਜ਼ਿਆਦਾ ਮਤਲਬ ਰੰਜਿਸ਼ ਹੋ ਗਈ, ਬਦਲੇ ਦੀ ਭਾਵਨਾ ਨਾਲ ਇਹ ਬੰਦਾ ਅੱਗ ਬਬੂਲਾ ਹੋ ਗਿਆ। ਉਹ ਮੁੰਡੇ ਦਾ, ਗੁਰਲਾਲ ਪਹਿਲਵਾਨ ਦਾ, ਚੰਡੀਗੜ੍ਹ ਆਪਣੇ ਫਰੀਦਕੋਟ ਦੇ ਵਿੱਚ ਕਤਲ ਹੋ ਗਿਆ। ਤੇ ਫਿਰ ਕਿਹਾ ਗਿਆ ਕਿ ਉਹ ਕਤਲ ਕਰਵਾਉਣ ਦੇ ਵਿੱਚ, ਅਸਲ ਦੇ ਵਿੱਚ ਕਤਲ ਕਰਨ ਦੇ ਵਿੱਚ Goldy Brar ਦਾ ਹੀ ਯੋਗਦਾਨ ਸੀ। ਔਰ ਉੱਥੋਂ Goldy Brar ਫਿਰ ਸਟੂਡੈਂਟ ਵੀਜ਼ੇ ਤੇ ਆ ਗਿਆ ਕੈਨੇਡਾ। ਕੈਨੇਡਾ ਆਉਣ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਹੈ ਵੀ ਕੈਨੇਡਾ ਤੋਂ America 'ਚ ਨਿਕਲ ਗਏ ਕਿਵੇਂ ਉਹ ਆ। ਫਿਰ ਤਾਂ ਦਿਨਕਟੀ ਵਾਲੀ ਗੱਲ ਹੁੰਦੀ ਹੈ, ਕਿਉਂਕਿ ਜਿਨ੍ਹਾਂ ਨੂੰ ਆਪਾਂ ਗੈਂਗਸਟਰ ਕਹਿ ਦਿੰਦੇ ਆ, ਕਈ ਵਾਰੀ ਲੱਗਦੀ ਹੈ ਕਿ ਬੜੀ ਐਸ਼ ਦੀ ਜ਼ਿੰਦਗੀ ਜਿਉਂਦੇ, ਜ਼ਿੰਦਗੀ ਇਹਨਾਂ ਦੀ ਵੀ ਬਹੁਤ ਔਖੀ ਹੁੰਦੀ ਹੈ।
ਜੀ ਜੀ
ਲੁਕ ਲੁਕ ਕੇ ਰਹਿਣਾ, ਕਾਨੂੰਨ ਤੋਂ ਬਚਣਾ, ਦੁਸ਼ਮਣਾਂ ਤੋਂ ਬਚਣਾ ਵਗੈਰਾ, ਇਹੋ ਜਿਹਾ ਕੁਝ ਹੁੰਦਾ ਹੈ। ਤੋ ਇਸੇ ਸਮੇਂ ਦੇ ਦੌਰਾਨ ਹੀ ਇੱਕ ਹੋਰ ਮੁੰਡੇ ਦਾ ਕਤਲ ਹੋ ਗਿਆ ਸੀ, ਵਿੱਕੀ ਮਿੱਡੂ ਖੇੜੇ ਦਾ। ਵਿੱਕੀ ਮਿੱਡੂ ਖੇੜੇ ਦੇ ਕਤਲ ਦੇ ਵਿੱਚ ਮਤਲਬ ਬਦਕਿਸਮਤੀ ਸੀ ਸਿੱਧੂ ਮੂਸੇਵਾਲੇ ਦੀ ਕਿ ਉਹਦੇ ਜਿਹੜਾ ਮੈਨੇਜਰ ਸੀ ਜਾਂ ਉਹਦਾ ਪੀਏ ਸੀ, ਉਹਦਾ ਨਾਮ ਬੋਲ ਪਿਆ। ਉਹ ਵੀ ਇੱਥੋਂ ਬੰਦਾ ਨਿਕਲ ਗਿਆ ਇੰਡੀਆ ਦੇ ਵਿੱਚੋਂ, ਸ਼ਾਇਦ ਆਸਟ੍ਰੇਲੀਆ ਵਗੈਰਾ ਚਲਾ ਗਿਆ। ਉਹਦੀ ਇੰਟਰੋਗੇਸ਼ਨ ਨਾ ਹੋਈ, ਕਿਉਂਕਿ ਸਿੱਧੂ ਮੂਸੇਵਾਲੇ ਦਾ ਵੀ ਉਸ ਵੇਲੇ ਜਿਹੜਾ ਹੈਗਾ ਚੜ੍ਹਾਅ ਪੂਰਾ ਸੀ। ਸਿੱਧੂ ਮੂਸੇਵਾਲਾ ਅਫਸਰਾਂ ਦਾ ਵੀ ਬੜਾ ਹਰਮਨ ਪਿਆਰਾ ਹੋ ਗਿਆ ਸੀ। ਕਦੇ ਮਤਲਬ ਹੈ ਵੀ ਪੁਲਿਸ ਅਫਸਰਾਂ ਦੇ ਨਾਲ ਖੜ ਕੇ ਅਸਾਲਟ ਫੜ ਲਈ, ਕਦੇ ਕੋਈ ਹੋਰ ਵੈਪਨ ਫੜ ਲਿਆ, ਉਹਦੀ ਉਹ ਟ੍ਰੇਨਿੰਗ ਲੈਣ ਲੱਗ ਗਏ, ਚਲਾਵਾ ਚਲਾਵੀ ਕਰਨ ਲੱਗ ਗਈ, ਪਰਚੇ ਵੀ ਹੋਏ। ਕੁਝ ਗੀਤ ਵੀ ਉਹਦੇ ਇਹੋ ਜਿਹੇ ਆ ਗਏ ਜਿਹੜੇ ਗੈਂਗਿਜ਼ਮ ਨੂੰ ਪ੍ਰਮੋਟ ਕਰਨ ਵਾਲੇ ਸੀ। ਤਾਂ ਉਹਨਾਂ ਨੂੰ ਇਹ ਲੱਗਿਆ, ਸ਼ੱਕ ਪੈ ਗਿਆ ਇਹਨਾਂ ਨੂੰ ਕਿ ਸਿੱਧੂ ਮੂਸੇਵਾਲੇ ਨੇ ਹੀ ਅਸਲ ਦੇ ਵਿੱਚ ਆਪਣੇ ਮੈਨੇਜਰ ਨੂੰ ਪ੍ਰੋਟੈਕਟ ਕੀਤਾ ਹੈ, ਇਹਨੇ ਕਾਨੂੰਨ ਦੇ ਹਵਾਲੇ ਨਹੀਂ ਹੋਣ ਦਿੱਤਾ। ਤੇ ਫਿਰ ਇਹ ਹੋਇਆ ਕਿ ਕਿਉਂਕਿ ਸਿੱਧੂ ਮੂਸੇਵਾਲੇ ਦੇ ਨਾਲ ਥੋੜੀ ਕਸ਼ਮਕਸ਼ ਵੀ ਹੋਈ ਸੀਗੀ ਇਹਦੀ, ਲਾਰੈਂਸ ਬਿਸ਼ਨੋਈ ਦੀ। ਲਾਰੈਂਸ ਬਿਸ਼ਨੋਈ ਚਾਹੁੰਦਾ ਸੀਗਾ ਕਿ ਉਹ ਕਿਤੇ ਜਿਹੜੇ ਟੂਰਨਾਮੈਂਟ ਹੁੰਦੇ ਆ ਕਬੱਡੀ ਵਗੈਰਾ ਦੇ, ਉਹਦੇ ਵਿਰੋਧ ਵਾਲਿਆਂ ਨੇ ਕਿਤੇ ਟੂਰਨਾਮੈਂਟ ਅਰੇਂਜ ਕਰਾਇਆ ਸੀ ਕਿ ਤੂੰ ਨਾ ਜਾ, ਫੋਨ ਕੀਤਾ ਉਹਦਾ, ਮੈਂ ਤਾਂ ਜਾਊਂਗਾ। ਉਹ ਚਲਾ ਗਿਆ। ਉੱਥੋਂ ਹੋ ਗਿਆ ਕਿ ਇਹ ਬੰਦੇ ਦਾ ਕਤਲ ਕਰਵਾਇਆ ਜਾਵੇ ਤੇ ਜੋੜਤਾ ਵਿੱਕੀ ਮਿੱਡੂ ਖੇੜੇ ਦੇ ਕਤਲ ਦੇ ਨਾਲ, ਗੁਰਲਾਲ ਬਰਾੜ ਦੇ ਕਤਲ ਨਾਲ ਜੋੜਤਾ। ਤੇ ਫਿਰ ਆਪਾਂ ਨੂੰ ਪਤਾ ਹੀ ਹੈ ਕਿ ਉਹਦਾ ਕਤਲ ਹੋ ਗਿਆ। ਤੇ ਜਦੋਂ ਉਹਦਾ ਕਤਲ ਹੋਇਆ, ਉਸ ਵੇਲੇ ਇੰਟਰਵਿਊ ਜਿਹੜੀ ਆਈ ਹੈ Goldy Brar ਦੀ, Goldy Brar ਨੇ ਹੀ ਆ ਕੇ ਉਹਦੀ ਜ਼ਿੰਮੇਵਾਰੀ ਲਈ ਹੈ। Goldy Brar ਨੇ ਇਹ ਤੱਥ ਜਿਹੜਾ ਉਜਾਗਰ ਕੀਤਾ ਕਿ ਜਦੋਂ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਘਟਾ ਦਿੱਤੀ ਸੀ, ਉਹ ਸੋਸ਼ਲ ਮੀਡੀਆ ਦੇ ਉੱਤੇ ਔਰ ਅਖਬਾਰਾਂ ਦੇ ਵਿੱਚ ਉਹਦੀ ਚਰਚਾ ਹੋਈ। ਤੇ ਫਿਰ ਸਾਨੂੰ ਇਹ ਹੋ ਗਿਆ ਵੀ ਹੁਣ ਇਹ ਮੌਕਾ, ਇਹਨੂੰ ਹੁਣੇ ਮਾਰ ਦਿੱਤਾ ਜਾਵੇ, ਨਹੀਂ ਤਾਂ ਫਿਰ ਇਹ ਬੰਦਾ ਸਾਡੇ ਕਾਬੂ ਨਹੀਂ ਆਉਣਾ। ਭਾਵੇਂ ਉਹਦੇ ਕੋਲੇ ਦੋ ਗਨਮੈਨ ਸੀ, ਗਲਤੀ ਉਹ ਬੱਚੇ ਦੀ ਵੀ ਸੀਗੀ ਕਿ ਜਿਹਦੇ ਕੋਲੇ ਪੈਸਾ ਇੰਨਾ ਜ਼ਿਆਦਾ ਹੋਵੇ, 2 ਕਰੋੜ ਰੁਪਇਆ ਉਹ ਇਨਕਮ ਟੈਕਸ ਸਾਲ ਦਾ ਦਿੰਦਾ ਹੋਵੇ, ਕਿੰਨੇ ਬੰਦੇ ਨਾਲ ਰੱਖ ਲੈਂਦਾ ਹਥਿਆਰਬੰਦ। ਪਰ ਕਈ ਵਾਰੀ ਉਮਰ ਹੁੰਦੀ ਹੈ, ਉਮਰ ਦੇ ਤਕਾਜ਼ੇ ਦੇ ਨਾਲ ਬੰਦਾ ਹੁੰਦਾ ਵੀ ਆਪਾਂ ਨੂੰ ਕਿਹਨੇ ਕੁਛ ਆਖਣਾ। ਔਰ ਬੜੀ ਬੜੀ ਬੇਰਹਿਮੀ ਨਾਲ ਜਵਾਹਰ ਕੇ ਪਿੰਡ ਚ ਮਾਨਸਾ ਦੇ ਕੋਲੇ ਬਿਲਕੁਲ ਸਿੱਧੂ ਮੂਸੇਵਾਲੇ ਦਾ ਕਤਲ ਹੋ ਗਿਆ।
ਤੇ ਉਦੋਂ ਤੋਂ ਲੈ ਕੇ ਫਿਰ ਇਹ ਜਿਹੜਾ ਹੈਗਾ ਕਾਫੀ ਜਿਹੜਾ ਚਰਚਾ ਦੇ ਵਿੱਚ ਰਿਹਾ। ਵੱਡੇ ਵੱਡੇ ਚੈਨਲ, ਵੱਡੇ ਵੱਡੇ ਟੀਵੀਆਂ ਵਾਲੇ ਲੋਕ ਇੰਟਰਵਿਊ ਲੈਣ ਲੱਗ ਗਏ। ਇਹ ਵੀ ਇੱਕ ਸਾਡੇ, ਮਤਲਬ ਮੈਂ ਕਹੂੰਗਾ ਸਾਡੇ ਸਮਾਜ ਦੀ ਬਦਕਿਸਮਤੀ ਹੈ ਕਿ ਜਿਹੜੇ ਬੰਦਿਆਂ ਨੇ ਕੋਈ ਲਾਅ ਐਂਡ ਆਰਡਰ ਨੂੰ ਆਪਣੇ ਹੱਥ ਵਿੱਚ ਲਿਆ ਹੋਵੇ, ਕਿਸੇ ਚਿਰਾਗ ਨੂੰ ਬੁਝਾਇਆ ਹੋਵੇ, ਫਿਰ ਆਪਾਂ ਉਹਨਾਂ ਨੂੰ ਹੀਰੋ ਮੰਨ ਲੈਂਦੇ ਤੇ ਫਿਰ ਉਹਨਾਂ ਨੂੰ ਹੀਰੋ ਬਣਾ ਦਿੰਦੇ ਹਾਂ, ਫਿਰ ਇੰਟਰਵਿਊਜ਼ ਦੇ ਨਾਲ ਹੀ ਉਹਨਾਂ ਨੂੰ ਚੜ੍ਹਾ ਦਿੰਦੇ ਹਾਂ, ਸਿਰੇ ਤੇ ਲੈ ਜਾਂਦੇ ਹਾਂ। ਇਹ ਕੁਝ ਹੋਣ ਲੱਗ ਗਿਆ। ਇਹਦੇ ਚਲਦਿਆਂ ਚਲਦਿਆਂ ਜਿਵੇਂ ਕਿ ਫਿਰ ਤੁਹਾਨੂੰ ਪਤਾ ਹੀ ਹੈ ਗੁਜਰਾਤ ਦੀ ਇਲੈਕਸ਼ਨ ਹੁੰਦੀ ਸੀ, ਸਾਡੇ ਮੁੱਖ ਮੰਤਰੀ ਸਾਹਿਬ ਨੇ ਗੁਜਰਾਤ ਦੇ ਵਿੱਚ ਆ ਕੇ ਐਲਾਨ ਕਰਤਾ, ਦੇਖੋ ਜੀ ਕਹਿੰਦੇ ਸਿੱਧੂ ਮੂਸੇਵਾਲੇ ਨੂੰ ਫੜ ਲਿਆ, ਮੈਨੂੰ America ਚੋਂ ਫੋਨ ਆ ਗਿਆ, ਮੈਨੂੰ ਦੱਸਤਾ ਤੇ ਸਾਡੀ ਪੁਲਿਸ ਉਹਨੂੰ ਲੈਣ ਜਾਊਗੀ। ਉਦੋਂ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਐਲਾਨ ਕਰਤਾ ਸੀ ਜੀ ਓਲਡ ਪੈਨਸ਼ਨ ਸਕੀਮ ਅਸੀਂ ਪੰਜਾਬ ਦੇ ਵਿੱਚ ਲਾਗੂ ਕਰਤੀ ਹੈ, ਲਾਗੂ ਜਿਹੜੀ ਅਜੇ ਤੱਕ ਨਹੀਂ ਹੋਈ, ਅੱਧਾ ਅਧੂਰਾ ਕੋਈ ਨੋਟੀਫਿਕੇਸ਼ਨ ਜਾਂ ਹੋਇਆ ਸੀ ਵਗੈਰਾ ਵਗੈਰਾ। ਇਹ ਮਾਮਲਾ ਚੱਲਦਾ ਰਿਹਾ ਜੀ। ਕਈ ਵਾਰੀ ਪਹਿਲਾਂ ਵੀ ਇਸ ਕਿਸਮ ਦੀ ਗੱਲ ਆਈ ਹੈ ਕਿ ਜੀ ਸਿੱਧੂ ਮੂਸੇਵਾਲਾ ਆਪਣਾ ਸਿੱਧੂ Goldy Brar, ਸੌਰੀ Goldy Brar ਫੜਿਆ ਗਿਆ, Goldy Brar ਮਾਰਿਆ ਗਿਆ, ਇਹ ਗੱਲਾਂ ਆਉਂਦੀਆਂ ਰਹੀਆਂ। ਹੁਣ ਕੱਲ ਇੱਕ ਖਬਰ ਜਿਹੜੀ ਹੈਗੀ ਆ ਉਹ ਫਲੈਸ਼ ਹੋਈ ਹੈ, ਉਹਦੇ ਵਿੱਚੋਂ ਕਹਿੰਦੇ ਆ ਕਿ America ਦੇ ਇੱਕ ਸ਼ਹਿਰ ਦੇ ਵਿੱਚ ਕਿਸੇ ਬੰਦੇ ਨਾਲ ਖੜਾ, ਕਿਸੇ ਮਿੱਤਰ ਨਾਲ ਖੜਾ Goldy Brar ਗੱਲਾਂ ਬਾਤਾਂ ਕਰ ਰਿਹਾ ਸੀ। ਉਸੇ ਸਮੇਂ ਦੋ ਬੰਦੇ ਆਏ ਤੇ ਉਹਨਾਂ ਨੇ ਅੰਨ੍ਹੇਵਾਹ ਫਾਇਰਿੰਗ ਕਰਤੀ। ਉਸ ਫਾਇਰਿੰਗ ਦੇ ਵਿੱਚ ਇਹ ਦੋਨੇ ਜਿਹੜੇ ਜ਼ਖਮੀ ਹੋ ਗਏ। ਇੱਕ ਅਮਰੀਕੀ ਅਧਿਕਾਰੀ ਨੇ ਇੱਕ ਟੀਵੀ ਚੈਨਲ ਨੂੰ ਦੱਸਿਆ ਹੈ ਕਿ ਇਹਨਾਂ ਨੂੰ ਹਸਪੀਟਲ ਐਡਮਿਟ ਕਰਵਾਇਆ ਗਿਆ ਤੇ ਉੱਥੇ ਇੱਕ ਬੰਦੇ ਨੂੰ ਜਿਹੜੀ ਹੈਗਾ ਡੈਡ ਡਿਕਲੇਅਰ ਕਰ ਦਿੱਤਾ, ਉਹਦੀ ਮੌਤ ਹੋ ਗਈ ਹੈ। ਇਹਨਾਂ ਨੇ ਇਹ ਦਾਅਵਾ ਕੀਤਾ ਕਿ ਉਹ ਸਿੱਧੂ ਮੂਸੇਵਾਲਾ ਮੰਗਲਵਾਰ ਸ਼ਾਮ ਨੂੰ 5 ਵਜੇ ਦੇ ਕਰੀਬ, ਲਗਭਗ 5 ਵਜੇ ਤੋਂ ਕੁਝ ਮਿੰਟ ਉੱਤੇ ਇਹ ਘਟਨਾ ਵਾਪਰਦੀ ਹੈ। ਅਸੀਂ ਇਹਦੀ ਪੁਸ਼ਟੀ ਨਹੀਂ ਕਰ ਸਕਦੇ, ਆਪਾਂ ਇਹ ਨਹੀਂ ਕਹਿ ਸਕਦੇ ਕਿ ਸੱਚਮੁੱਚ ਹੀ ਉਹਦਾ ਕਤਲ ਹੋ ਗਿਆ, ਲੇਕਿਨ ਅਖਬਾਰਾਂ ਦੇ ਵਿੱਚ ਇਹ ਗੱਲ ਆ ਰਹੀ ਹੈ ਕਿ Goldy Brar ਦਾ ਕਤਲ ਹੋ ਗਿਆ ਹੈ। ਚਲੋ ਗੱਲ ਇਹ ਹੈ ਵੀ ਬੰਦਾ ਕੁਝ ਵੀ ਹੋਵੇ, ਅਕਸਰ ਜਦੋਂ ਮਾਂ-ਬਾਪ ਨੂੰ ਇਹ ਖਬਰ ਮਿਲਦੀ ਹੈ ਕਿ ਉਹਨਾਂ ਦਾ ਬੱਚਾ ਨਹੀਂ ਰਿਹਾ, ਉਹਨਾਂ ਦਾ ਪੁੱਤ ਨਹੀਂ ਰਿਹਾ, ਉਹਨੇ ਕਿੰਨੇ ਵੀ ਘਰਾਂ ਦੇ ਜਿਹੜੇ ਚਿਰਾਗ ਬੁਝਾਏ ਹੋਣ ਤੇ ਪਰ ਫਿਰ ਆਪਦਾ ਚਿਰਾਗ ਵੀ ਬੁਝਦਾ ਹੈ। ਸੋ ਇਹਦੇ ਹਾਲਾਤਾਂ ਦੇ ਵਿੱਚ ਜਿਹੜਾ ਆਪਾਂ ਜ਼ਿਕਰ ਕੀਤਾ ਸੀ ਕਿ ਜਦੋਂ ਬੰਦੇ ਡੀਰੇਲ ਹੋ ਜਾਣ, ਸਮਾਜ ਦੇ ਵਿੱਚੋਂ ਸੇਧ ਉਹਨਾਂ ਨੂੰ ਠੀਕ ਨਾ ਮਿਲੇ, ਗਲਤ ਪਾਸੇ ਨੂੰ ਜਾਣ, ਤੇ ਉਦੋਂ ਫਿਰ ਉਹਦਾ ਅੰਤ ਇਹੀ ਹੁੰਦਾ ਹੈ। ਆਮ ਤੌਰ ਤੇ ਜਿਹੜੇ ਪੁਰਾਣੇ ਪੁਲਿਸ ਅਫਸਰਾਂ ਨਾਲ ਗੱਲ ਕਰਦੇ ਆਪਾਂ, ਗੈਂਗਸਟਰਾਂ ਦੀ ਵੀ ਗੱਲ ਕਰਦੇ ਆ, ਪੁਰਾਣੇ ਬਦਮਾਸ਼ਾਂ ਦੀ ਵੀ ਗੱਲ ਹੁੰਦੀ ਰਹਿੰਦੀ ਹੈ। ਅੱਜ ਕੱਲ੍ਹ ਗੈਂਗਸਟਰ ਕਹਿ ਦਿੰਦੇ ਆ, ਪਹਿਲਾਂ ਬਦਮਾਸ਼ ਕਹਿੰਦੇ ਹੁੰਦੇ ਸੀ। ਇਹਨਾਂ ਦੀ ਉਮਰ ਕੋਈ ਬਹੁਤੀ ਲੰਬੀ ਨਹੀਂ ਹੁੰਦੀ।
ਬਿਲਕੁਲ।
ਡਿੰਪੀ ਚੰਦ ਭਾਣ ਵਾਲਾ ਜਿਹੜਾ ਹੈਗਾ, ਅਸੀਂ ਕਹਿ ਸਕਦੇ ਹਾਂ ਸਟੂਡੈਂਟ ਮੂਵਮੈਂਟ ਦੇ ਵਿੱਚੋਂ ਉੱਠ ਕੇ ਉਹ ਇਸ ਲਾਈਨ ਨੂੰ ਚਲਾ ਗਿਆ ਸੀ। ਲਾਸਟ ਦਿਨਾਂ ਦੇ ਵਿੱਚ, ਕਿਉਂਕਿ ਸਾਡੇ ਪਿੰਡਾਂ ਦੇ ਨਾਲ ਹੀ ਸੀਗੀ, ਬਠਿੰਡੇ ਦੇ ਨਾਲ ਹੀ ਉਹਦਾ ਪਿੰਡ ਸੀ, ਮੇਰੇ ਨਾਲ ਉਹਦਾ ਸਹਿਚਾਰ ਚੰਗਾ ਸੀ, ਗੱਲਾਂ ਬਾਤਾਂ ਕਰ ਲੈਂਦਾ ਸੀ, ਫੋਨ ਵਗੈਰਾ ਕਰ ਲੈਂਦਾ ਸੀ। ਲਾਸਟ ਦਿਨਾਂ ਦੇ ਵਿੱਚ ਜਦੋਂ ਸਾਨੂੰ ਇੱਕ ਵਾਰੀ ਇੱਕ ਹੋਟਲ ਦੇ ਵਿੱਚ ਮਿਲਿਆ ਸੀ, ਕੁਝ ਸੱਜਣ ਚਾਹ ਪੀਣ ਗਏ ਸਾਂ, ਉਹਦੇ ਆਲੇ ਦੁਆਲੇ ਨਿੱਕੇ ਨਿੱਕੇ ਜਵਾਕ ਫਿਰਨ ਤੇ ਮੈਨੂੰ ਮਿਲਿਆ, ਬੜੇ ਇੱਜ਼ਤ ਨਾਲ, ਸਤਿਕਾਰ ਨਾਲ ਮੈਂ ਇਹਨੂੰ ਕਿਹਾ, ਮੈਂ ਕਿਹਾ ਡਿੰਪੀ ਯਾਰ, ਛੋਟੇ ਛੋਟੇ ਬੱਚੇ ਨਾਲ ਲਈ ਫਿਰਦਾ ਹੈ, ਇਹਨਾਂ ਦੇ ਕੋਲੇ ਰਫਲਾਂ ਫੜੀਆਂ ਵੀ, ਤੈਨੂੰ ਇਹ ਪ੍ਰੋਟੈਕਟ ਨਹੀਂ ਕਰ ਸਕਦੇ, ਤੈਨੂੰ ਉਹੋ ਜਿਹੇ ਬੰਦੇ ਪ੍ਰੋਟੈਕਟ ਕਰ ਸਕਦੇ ਜਿਹੜੇ ਤੈਨੂੰ ਡਾਂਟ ਕੇ ਵੀ ਕਹਿ ਸਕਣ ਕਿ ਤੂੰ ਗਲਤ ਕਰਦਾ ਹੈ।
ਜੀ। ਜੀ।
ਤਾਂ ਉਹਦਾ ਜਿਹੜਾ ਹੈਗਾ ਚੰਦੀ ਸਾਹਿਬ, ਮੇਰੇ ਅੱਜ ਵੀ ਯਾਦ ਆ, ਉਹਦਾ ਇੱਕ ਕਹਿਣਾ ਸੀ ਮੈਨੂੰ, ਕਹਿੰਦਾ ਬਾਈ ਜੀ ਤੁਸੀਂ ਇਹ ਸੋਚਦੇ ਹੋ ਵੀ ਮੈਂ ਮੰਜੇ 'ਚ ਪੈ ਕੇ ਮਰੂੰਗਾ, ਕੈਂਸਰ ਨਾਲ ਮਰੂੰਗਾ, ਇਹ ਨਹੀਂ, ਮੇਰਾ ਅੰਤ ਤਾਂ ਗੋਲੀ ਹੈ, ਇਹ ਅੱਜ ਆ ਜੇ ਕੱਲ੍ਹ ਆ ਜੇ, ਅਖੀਰ ਨੂੰ ਮਰਨਾ ਹੈ।
ਹੂੰ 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 ਜੀ
ਤਾਂ ਅਲਟੀਮੇਟਲੀ ਫਿਰ ਚੰਦੀ ਸਾਹਿਬ ਜਿਹੜੇ ਲੋਕ ਇਸ ਰਾਹ ਪੈ ਜਾਂਦੇ ਹੈ, ਉਹਨਾਂ ਦਾ ਅੰਤ ਇਹੀ ਹੁੰਦਾ ਹੈ, ਕੋਈ 4 ਦਿਨ ਘੱਟ ਜਿਉਂ ਲੈਂਦਾ, ਕੋਈ ਵੱਧ ਜਿਉਂ ਲੈਂਦਾ।
ਜੀ।
ਜਦੋਂ ਦੂਜੇ ਵਾਸਤੇ ਆਪਾਂ ਟੋਆ ਪੱਟਾਂਗੇ ਤੇ ਉਹ ਵੀ ਕੁਛ ਹੁੰਦਾ। ਹੁਣ ਇਹਦੇ 'ਚ ਜਿਨ੍ਹਾਂ ਲੋਕਾਂ ਦੇ ਨਾਂ ਆ ਰਹੇ ਹੈ, ਉਹ ਕਹਿੰਦੇ ਜ਼ਿੰਮੇਵਾਰੀ ਲਈ ਹੈ ਅਰਸ਼ ਡੱਲੇ ਨੇ ਤੇ ਆਪਣੇ ਉਹ ਲਖਵੀਰ ਸਿੰਘ ਲੰਡਾ ਮੇਰਾ ਖਿਆਲ, ਉਹਨਾਂ ਨੇ ਕਹਿੰਦੇ ਦੀ ਜ਼ਿੰਮੇਵਾਰੀ ਲਈ ਹੈ।
ਹੂੰ ਹੂੰ ਜੀ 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 ਬਿਲਕੁਲ ਜੀ।
ਹੁਣ ਜ਼ਿੰਮੇਵਾਰੀ ਲਈ ਹੈ ਜਾਂ ਨਹੀਂ ਲਈ, ਕਿੰਨੀ ਕੁ ਹੈ ਸੱਚਾਈ ਹੈ, ਜਿਹੜਾ ਅਖਬਾਰਾਂ 'ਚ ਆ ਜਾਂਦਾ ਹੈ ਜਾਂ ਚੈਨਲਾਂ ਤੇ ਆ ਜਾਂਦਾ, ਆਪਾਂ ਉਹਨੂੰ ਮੰਨ ਲੈਂਦੇ ਹਾਂ ਵੀ ਉਹਨਾਂ ਨੇ ਇਹ ਗੱਲ ਕਹਿਤੀ ਹੈ। ਹੋ ਸਕਦਾ ਉਹਨਾਂ ਦੀ ਥਾਂ ਤੇ ਕੋਈ ਹੋਰ ਹੀ ਹੋਵੇ, ਹਕੀਕਤ ਕੀ ਹੈ।
ਹੂੰ ਹੂੰ ਜੀ।
ਪਰ ਜੋ ਕੁਝ ਹੋ ਰਿਹਾ ਇਹ ਚੰਗਾ ਨਹੀਂ ਹੋ ਰਿਹਾ, ਸਾਡੇ ਸਮਾਜ ਵਾਸਤੇ ਮਾੜਾ ਹੈ, ਸਾਡੇ ਭਾਈਚਾਰੇ ਵਾਸਤੇ ਵੀ ਮਾੜਾ ਹੈ, ਔਰ ਅਸੀਂ ਬਦਨਾਮ ਹੋ ਰਹੇ ਹਾਂ ਦੁਨੀਆ ਦੇ ਵਿੱਚ, ਕਿਉਂਕਿ ਇਹ ਉਹ ਕੌਮ ਹੈ ਜਿਹੜੀ ਕੌਮ ਨੇ ਪਹਿਲੇ ਗੁਰੂ ਨੇ ਕਿਸੇ ਨੂੰ ਜਿਹੜਾ ਹੈਗਾ ਜਨੇਊ ਪਹਿਨਣ ਨਹੀਂ ਦਿੱਤਾ ਸੀ, ਤੇ ਨੌਵੇਂ ਗੁਰੂ ਨੇ ਜਨੇਊ ਹੈ ਜਿਹੜਾ ਉਹ ਲੈਣ ਨਹੀਂ ਦਿੱਤਾ ਸੀ।
ਹੂੰ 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 ਜੀ। ਹੂੰ ਹੂੰ
ਉਹਨਾਂ ਨੇ ਲੋਕਾਂ ਨੂੰ ਪਹਿਲੇ ਗੁਰੂ ਗੁਰੂ ਨਾਨਕ ਦੇਵ ਸਾਹਿਬ ਨੇ ਕਿਹਾ ਕਿ ਵਹਿਮਾਂ ਪ੍ਰਸਤਾਂ ਚੋਂ ਨਿਕਲੋ, ਇਹਨਾਂ ਤਾਗਿਆਂ 'ਚ ਕੱਖ ਨਹੀਂ।
ਜੀ।
ਪਰ ਜਦੋਂ ਔਰੰਗਜ਼ੇਬ ਜਾਂ ਮੁਗਲ ਸਰਕਾਰ ਧੱਕੇ ਦੇ ਨਾਲ ਲੋਕਾਂ ਦਾ ਧਰਮ ਤਬਦੀਲ ਕਰਨ ਲੱਗੀ, ਉਹਨਾਂ ਦੀ ਜਨੇਊ ਲਾਹੁਣ ਲੱਗੀ, ਤੇ ਉਦੋਂ ਨੌਵੇਂ ਪਾਤਸ਼ਾਹ ਨੇ ਕਿਹਾ ਸੀ ਕਿ ਇਹ ਇਹਨਾਂ ਦਾ ਵੀ ਇੱਕ ਮਨੁੱਖੀ ਅਧਿਕਾਰ ਹੈ, ਇਹਨਾਂ ਦਾ ਅਕੀਦਾ ਹੈ, ਅਸੀਂ ਨਹੀਂ ਇਹ ਲੈਣ ਦੇਵਾਂਗੇ।
ਹੂੰ ਹੂੰ ਜੀ ਜੀ
ਤੇ ਉਹਨਾਂ ਨੇ ਆਪਣੇ ਆਪ ਨੂੰ ਕੁਰਬਾਨ ਕੀਤਾ ਸੀ, ਤੇ ਉਹ ਕੁਰਬਾਨੀ ਦਾ ਜਿਹੜਾ ਸਿਲਸਿਲਾ ਸ਼ੁਰੂ ਹੋਇਆ ਅੱਜ ਤੱਕ ਚੱਲਦਾ ਆ ਰਿਹਾ ਹੈ।
ਜੀ। ਹੂੰ ਹੂੰ
ਛੋਟੇ ਛੋਟੇ ਬੱਚਿਆਂ ਨੇ ਨੀਹਾਂ ਦੇ ਵਿੱਚ ਹੱਸ ਹੱਸ ਕੇ ਆਪਣੀਆਂ ਜਾਨਾਂ ਚਿਣਵਾਈਆਂ, ਔਰ ਵੱਡੇ ਸਾਹਿਬਜ਼ਾਦੇ ਜਿਹੜੇ ਹੈਗੇ ਆ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦ ਹੁੰਦੇ ਹੈ।
ਹੂੰ ਹੂੰ ਜੀ।
ਇਹ ਇੱਕ ਸਾਡਾ ਇਤਿਹਾਸ ਇਹ ਹੈ, ਸਾਡਾ ਇਤਿਹਾਸ ਇਹ ਨਹੀਂ ਕਿ ਉਹਨੂੰ ਮਾਰ ਦਿਓ, ਉਹਨੂੰ ਮਾਰ ਦਿਓ, ਨਸ਼ਿਆਂ ਪੱਤਿਆਂ 'ਚ ਮਾਰ ਦਿਓ। ਸਾਡਾ ਇਤਿਹਾਸ ਹੈ ਕਿ ਅਸੀਂ ਸੱਚ, ਹੱਕ ਸੱਚ ਦੇ ਉੱਤੇ ਪਹਿਰਾ ਦੇਣਾ ਹੈ, ਇਹ ਇਤਿਹਾਸ ਹੈ।
ਹੂੰ ਹੂੰ
ਪਰ ਅਫਸੋਸ ਕਿ ਹੁਣ ਅਸੀਂ ਡੀਰੇਲ ਹੋ ਗਏ ਹਾਂ ਜੀ।
ਵਾਕਿਆ ਢਿੱਲੋਂ ਸਾਹਿਬ ਸਾਡੇ ਨਾਲ ਕਾਲਰ ਜੁੜੇ ਆ, ਪਰ ਚਲੋ ਕਹਿਣਾ ਨਹੀਂ ਚਾਹੀਦਾ ਕਿਸੇ ਮਾਂ ਪੁੱਤ ਦਾ ਬੱਚਾ ਮਰਦਾ ਹੈ। ਹੁਣ ਇਹਨਾਂ ਨੇ ਸਿੱਧੂ ਮੂਸੇ ਵਾਲੇ ਨੂੰ ਮਾਰਿਆ, ਪਤਾ ਨਹੀਂ ਕਿੰਨੇ ਲੋਕ ਮਾਰੇ ਆ। ਵੈਸੇ ਤਾਂ ਇਹ ਢਿੱਲੋਂ ਸਾਹਿਬ ਇਹੋ ਜਿਹਾ ਗੰਦ ਜਿਹੜਾ ਸਮਾਜ ਦੇ ਵਿੱਚੋਂ ਨਿਕਲ ਜਾਣਾ ਚਾਹੀਦਾ, ਜਿਹਨੂੰ ਇਹਨਾਂ ਨੇ ਜਵਾਈਆਂ ਵਾਂਗੂ ਸਾਂਭਿਆ ਗੁਜਰਾਤ ਦੇ ਵਿੱਚ ਗੋਲਡੀ ਬਿਸ਼ਨੋਈ, ਉਹਦਾ ਵੀ ਇਹੀ ਅਸਰ ਹੋਣਾ ਚਾਹੀਦਾ। ਪਹਿਲਾਂ ਪੁੜਪੁੜੀ 'ਚ ਗੋਲੀ ਮਾਰਨ, ਇੰਨਾ ਗੰਦ ਪਾਇਆ, ਇੰਨਾ ਕੋ ਫਿਰੌਤੀਆਂ ਮੰਗਣ ਡਿਆ। ਗੈਂਗਸਟਰਾਂ ਨੂੰ ਕਦੇ ਨਹੀਂ ਛੱਡਣਾ ਚਾਹੀਦਾ, ਜਿੱਦਾਂ ਜੋ ਹਾਲਾਤ ਯੂਪੀ 'ਚ ਉਹੀ ਕਰਨੇ ਚਾਹੀਦੇ ਆ। ਚੱਲਦੇ ਜੀ ਆਪਾਂ।